ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਅਮਨਦੀਪ ਕੌਰ, Punjabi cooking and Punjabi culture ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰਿਆਂ ਦਾ ਕੀ ਹਾਲ ਚਾਲ ਹੈ? ਉਮੀਦ ਕਰਦਾ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਜਿਵੇਂ ਸ਼ਾਮ ਦਾ ਟਾਈਮ ਹੋ ਰਿਹਾ ਜੀ ਤੇ ਆਪਾਂ ਆ ਗਏ ਸਬਜ਼ੀਆਂ 'ਚ। ਅੱਜ ਸਰਦਾਰ ਜੀ ਤੋਂ ਸਬਜ਼ੀਆਂ ਮੰਗਾਈਆਂ ਸੀਗੀਆਂ ਮੈਂ। ਮੈਂ ਕਿਹਾ ਸਬਜ਼ੀਆਂ ਕੁਛ ਹੋਰ ਲੈ ਕੇ ਆਇਓ ਹੁਣ, ਹੋਰ ਲਾਵਾਂਗੇ। ਤੇ ਚੱਪਣ ਕੱਦੂ ਤਾਂ ਸੋਹਣੇ ਹੋ ਗਏ, ਉਹ ਫੇਰ ਦੋ ਤਿੰਨ ਹੋ ਗਏ, ਦੋ ਅੰਦਰ ਪਏ ਨੇ, ਮੈਨੂੰ ਤਾਂ ਪਤਾ ਨਹੀਂ। ਲੋ ਜੀ, ਆਪਣੇ ਏਸੀ ਦੀ ਹੋ ਗਈ ਸਰਵਿਸ। ਹੁਣ ਇੱਧਰ ਵਾਲੀ ਏਸੀ ਦੀ ਸਰਵਿਸ ਲੱਗੀ ਹੈ ਹੁਣ, ਪਹਿਲਾਂ ਦੂਜੇ ਦੀ ਕਰਾਈ। ਪਹਿਲਾਂ ਆਪਾਂ ਨੇ ਤੂੜੀ ਕਰਕੇ ਨਹੀਂ ਕਰਾਈ ਸੀਗੀ, ਕਿਉਂਕਿ ਰੀਪਰ ਚੱਲ ਰਹੀ ਸੀ, ਗਰਦਾ ਸੀਗਾ ਹਨਾ, ਤੇ ਹੁਣ ਇਹਨਾਂ ਦੀ ਸਰਵਿਸ ਹੋ ਜੂਗੀ। ਇਹ ਵੀ ਘੱਟ ਠੰਡਾ ਕਰਦਾ ਹੈ ਵੀਰ ਜੀ, ਇਹਦੀ ਵੀ ਚੈੱਕ ਕਰ ਲਿਓ ਗੈਸ। ਹਾਂ, ਪਹਿਲਾਂ ਸਰਵਿਸ ਕਰਕੇ ਫਿਰ ਬਾਅਦ ਚ ਚੈੱਕ ਕਰ ਲਿਓ। ਨਟ ਚੱਕ ਲਿਆ।
ਸਾਂਭ ਕੇ ਰੱਖਿਆ ਉਹਨੇ, ਬਾਅਦ में ਰੱਖਿਆ। ਆ ਜਾ। ਤੇ ਤਾਂ ਗੈਲ, ਇਹ ਤਾਂ ਮੈਸਾਂ ਜਹਾਂ ਨਾ ਗੈਲ ਗੈਲ ਜਾ। ਗੈਲ ਗੈਲ।
ਜਿੰਨਾ ਇਹਨਾਂ ਕੋਲ ਨਾ ਜ਼ਿਆਦਾ ਪੈਂਦੇ ਨੇ।
ਆ ਜਾ। ਚੱਲ ਆ ਜਾ, ਆ ਜਾ ਉਰੋਂ।
ਤੂੰ ਕਿੱਧਰ ਚੱਲਿਆ ਹੁਣ ਉਦਮ? ਲੋ ਜੀ, ਆਪਾਂ ਨੇ ਆਹ ਮੱਝ ਵੇਚਤੀ ਵਿਚਾਰੀ ਅੱਜ।
ਤੂੰ ਦੂਜਾ ਥੈਲਾ ਲੈ ਲਈ।
ਹੋਰ ਹਾਂ, ਥੈਲਾ ਲਾ ਉਰੇ।
ਕੀ ਪਟੇ? ਉਹ ਮੈਂ ਥੈਲਾ ਹੋਰ ਲੈ ਲਿਆ, ਵੱਡਾ ਲੈ ਲਿਆ। ਖਾਂਦੀ ਰਹੇਗੀ। ਆ ਜਾ, ਪੀ ਲੈ, ਮੱਝ ਬੰਨ੍ਹ ਕੇ ਨਾ ਫੇਰ ਆਉਂਦੀ ਆ।
ਜਾਂਦੀ ਨਹੀਂ ਬਾਹਰ, ਇਹ ਕਿਹੜੇ ਨਿਕਲੀਆਂ ਕਦੇ ਬਾਹਰ। ਪੀ ਲੈਣ ਦੇ, ਪੀ ਲੈਣ ਦੇ, ਪਾਣੀ ਪੀ ਲੈਣ ਦੇ।
ਉਰੇ ਮੈਂ ਲਗਾਵਾਂ, ਇੱਧਰ ਆ।
ਵਿਚਾਰੀ ਨੇ ਅੱਜ ਲਾਸਟ ਵਾਰੀ ਪਾਣੀ ਪੀਣਾ ਹੈ ਆਪਣੇ ਘਰੇ।
ਯਾਰ, ਕਮਾਲ ਦੀ ਗੱਲ ਹੈ, ਨਾਲ ਨਾਲ।
ਇਹਨੂੰ ਆ ਹੋ ਜਾ ਅੱਗੇ, ਉਹ ਥੈਲਾ ਚੱਕ ਕੇ ਅੱਗੇ ਨਹੀਂ ਆਣ ਦਿੰਦਾ।
ਉਹ ਫੜੀ ਯਾਰ ਲਾਲੀ, ਤੂੰ ਵੀ ਲੈ ਜਾ ਥੈਲਾ ਥੁੱਲਾ ਯਾਰ। ਲੈ ਫੜ। ਉਹ ਆ ਭਰੀਂ ਮਾੜੇ ਪਾਈਪ ਵਾਲੇ।
ਜਾਏਗੀ ਔਖੀ ਮੈਂ।
ਹੈਂ?
ਜਾਏਗੀ ਔਖੀ।
ਮੂਰੀ ਪਈ ਹੋਣੀ ਲੱਗ ਦੇਖੀ ਹਰੀ ਦੀ ਕੋਈ।
ਮੂਰੀ ਪਾਣੀ ਹੈ।
ਨਾ, ਪਾ ਲਾਂਗੇ ਮੂਰੀ।
ਮੈਂ ਨਾ ਉਹ ਫਿਰ ਟੈਂਪੂ ਦੇ ਵਿੱਚ ਹਿੱਲਦੀ ਨਹੀਂ, ਸੰਗਲ ਹੋਰ ਚੀਜ਼ ਹੁੰਦੀ, ਸੰਗਲ ਚੱਲ ਦੇਖ ਲੈਣੇ ਨਾਲ।
ਦੇਖਿਓ, ਦੇਖੋ।
ਮੈਂ ਸੇ ਕਿਹੜੀ ਜਾਣੇ ਨੂੰ ਜੀ ਕਰਨਾ।
ਤੂੰ ਪਾ ਲੈਂਦੇ ਮੂਰੀ। ਤੇ ਚੱਲ ਪਾ ਲੈਂਦੇ। ਟੈਂਪੂ ਬੰਨ੍ਹੀ ਜਾਏਗੀ ਨਾ।
ਹਾਂ, ਟੈਂਪੂ।
ਓਏ ਖੜੇ ਨਾ, ਸੰਗਲ ਨਾਲ ਪੂਰੀ ਗੱਠ ਨਾ ਬੰਨੀ।
ਦੇਖ ਰਹੀ ਹੈ। ਹੈ ਵੀ ਚਾਰੂ ਹੈ ਜੋ ਮਰਜ਼ੀ।
ਅੱਛਾ ਜੀ।
ਕੁੱਤਾ ਦੇਖੀ ਕਿਸ ਤਰ੍ਹਾਂ ਦੇਖ ਰਿਹਾ ਇਹਨੂੰ।
ਕੱਢ ਦੇ ਵੀਰੇ, ਕੰਨਾਂ ਪਿੱਛੇ ਕੱਢ ਦੇ, ਹਾਂ।
ਇਹਨੇ ਵੀ ਡੰਗਰਾਂ ਦਾ ਕੰਮ ਕਰਿਆ ਵਾ ਨਹੀਂ ਹੈ ਜ਼ਿਆਦਾ। ਜਿਸ ਤਰ੍ਹਾਂ ਹੁਣ ਵਾਲਾ ਖੇਤੀਬਾੜੀ ਮੈਂ
ਇਹਦਾ ਤੇ ਭਰਾ ਹੀ ਕਰਦਾ ਸੀ ਜ਼ਿਆਦਾ ਕੰਮ, ਤੇ ਉਹ ਬਾਹਰ ਚਲਾ ਗਿਆ ਸੀ, ਮੈਂ ਕਦੀ ਮੱਝ ਥੱਲੇ ਵੀ ਨਹੀਂ ਬੈਠਾ ਕਦੀ।
ਇਹ ਉਹ ਵੀ ਇਸ ਤਰ੍ਹਾਂ ਹੀ ਹੈ।
ਮੈਂ ਕਰਦਾ ਸੀ, ਮੇਰੀ ਮਾਤਾ ਹੀ ਕੱਢਦੀ ਧਾਰ, ਮੈਂ ਅੱਜ ਤੱਕ ਨਹੀਂ ਕੱਢੀ।
ਤਾਂ ਹੀ ਤਾਂ ਉਹਨੂੰ ਔਖਾ ਲੱਗਦਾ।
ਓਏ ਚਲ ਗਏ। ਆ ਗਿਆ ਪਿੱਛੇ ਆ। ਹਾਂ, ਉਹ ਉੱਥੇ ਤੱਕ ਲੈ ਕੇ ਜਾਉਂਗੇ। ਉਦੋਂ ਮੈਂ ਉਹਨੂੰ ਪਿੱਛੇ ਬੁਲਾ ਪਹਿਲਾਂ। ਉਹ ਦੇਖ, ਉਹ ਦੇਖ ਭਾਈ, ਕਿੱਡੀ ਦੂਰ ਨੂੰ ਹੋ ਕੇ ਲੰਘਿਆ, ਉੱਪਰ ਨੂੰ ਟੱਪ ਕੇ। ਕੁੱਤੇ ਕਿਆ ਲੰਘਿਆ। ਜਾ ਤੂੰ ਚਲੇ ਜਾ ਤੂੰ ਵੀ।
ਅੱਛਾ, ਕਿੱਲੀ ਦੀ ਗੱਲ।
ਜਾਂਦੀ ਨਹੀਂ, ਮੁੜ ਆਈ।
ਪਾ ਦੇ ਯਾਰ, ਦੋ ਤਿੰਨ ਪੁਲੇ ਆ।
ਬਸ ਠੀਕ ਨੇ।
ਹਾਂ।
ਆਪ ਹੀ ਬੰਨ
ਇੱਧਰ ਹੋਈ ਬੰਨ ਆਪਣੇ ਕਿਵੇਂ ਬੰਨਣੀ? ਟਾਇਰ ਜੀ ਕਰਕੇ ਬੰਨ ਲਾ, ਮੈਂ ਝੀਲੇ ਨਾ। ਤੇਰਾ ਤੇ ਕੰਮ ਹੁੰਦਾ ਯਾਰ।
पता नहीं कितने नाम रखे हुए इसके।
ਖਰਚਾ ਬਹੁਤ ਹੈ।
ਜਾ ਬੜਾ ਉਹ ਕਰੀ ਜਾਂਦੇ ਕੰਮ ਬਾਲੂ ਲੰਘ ਗਿਆ ਮੇਰੇ ਬਾਹਰ। ਉਹ ਕਰੀ ਜਾਂਦਾ ਇਹ ਕੋਈ ਨਹੀਂ ਕਰਦਾ ਮੱਝਾਂ ਮੁੱਝਾਂ।
ਖਰਚਾ ਨਹੀਂ ਹੁੰਦਾ ਹੈ ਡੰਗਰਾਂ ਦਾ।
ਮੈਂ ਤੇ ਤੱਕ ਧਾਰ ਝੋਕੇ ਵੀ ਥੱਲੇ ਵੀ ਬੈਠਾ ਮੈਂ।
ਡੰਗਰਾਂ ਯਾਰ ਤਾਂ ਕੀ ਕੰਮ ਹੈ, ਵਿਹਲਾ ਹੋਇਆ ਕਿਤੇ ਘੁੰਮਣ ਚਲਿਆ ਜਾਵਾਂਗਾ ਜਾਇਓ, ਫਿਰ ਡੰਗਰਾਂ ਨੂੰ ਘੁੰਮ ਫਿਰ ਨਹੀਂ ਹੁੰਦਾ। ਇਸ ਤਰ੍ਹਾਂ ਘੁੰਮ ਫਿਰ ਵੀ ਆਪਾਂ ਗੁਰਦੁਆਰੇ ਜਾਣਾ, ਹੋਰ ਕਿਤੇ ਨਾ ਕਿਤੇ। ਇਸ ਤਰ੍ਹਾਂ ਨਹੀਂ ਜਾਇਆ।
ਮੇਰੇ ਕੋ ਮਿਲੇ ਨਹੀਂ ਪਹਿਲਾਂ ਆਪਣੇ
ਮੈਂ ਪੂਰੀ ਮਜਰੇ ਨਹੀਂ ਮਜਰੇ
ਦੇਖੀਏ ਵੀਰ ਗੁਲਜ਼ਾਰ ਦੀ ਤੂੜੀ ਜਦੋਂ ਬਣਾਈ ਹੈ ਤਾਂ ਉਦੋਂ ਇਹਨੇ ਹੀ ਬਣਾਈ।
ਤੂੜੀ ਤੂੰ ਹੀ ਬਣਾਈ ਨਾ। ਮਾਮੇ ਦੀ ਤੂੜੀ ਨਾ ਬਣਾਉਂਦਾ ਰਿਹਾ ਤੂੰ ਹੀ। ਫਿਰ ਮੈਂ ਤੇਰੀ ਕੋਈ ਉੱਥੇ ਤੂੜੀ ਬਣਾਉਂਦਾ ਰਿਹਾ ਤਾਂ ਹੀ ਰੱਖਾਂ ਤੈਨੂੰ ਜਾ।
ਗੁਲਜ਼ਾਰ ਕੀ ਤਾਂ ਹੁਣ ਤਾਂ ਮੈਂ ਤਾਂ ਨਹੀਂ ਬਣਾਈ।
ਉਹ ਸੜ ਗਿਆ, ਨਾੜ ਹੀ ਸੜ ਗਿਆ ਯਾਰ।
ਪਿਛਲੇ ਸਾਲ ਬਣਾਈ ਤੂੰ।
ਭੈਣ ਚੋ ਇੱਕ ਨਹੀਂ ਰਹਿ ਗਿਆ, ਬਣਾ ਲੈਂਦੇ ਟਰਾਲੀਆਂ ਚੰਗਾ ਰਹਿਣ ਹੈ।
ਪਿਛਲੇ ਸਾਲ ਮੈਂ
ਉਹ ਨਾੜ ਹੀ ਸੜ ਗਿਆ, ਪਤਾ ਨੀ ਕੀ ਹਾਲੀ ਹੋਈ ਉੱਥੇ, ਸਾਲਾ ਦਾਰੇ ਦਾ ਸੜ ਗਿਆ ਸਾਰਾ।
ਜਾਣਾ ਮੈਂ ਵੀ ਆਈ ਆਪਾਂ ਉੱਥੇ ਹੀ।
ਅੱਗੇ ਅੱਗ ਲੱਗੀ ਹੈ।
ਪਹਿਲਾਂ ਦਾੜੀ ਤੂੰ ਰੱਖੀ, ਮੈਂ ਤਾਂ ਹੀ ਆਪਾਂ
ਬਚਿਆ ਕੱਖ ਵੀ ਨਹੀਂ ਉੱਥੇ।
ਅੱਗ ਕਿਸ ਤਰ੍ਹਾਂ ਲੱਗੀ?
ਪਤਾ ਨਹੀਂ ਸਾਲੀ ਕਿਵੇਂ ਲੱਗ ਗਈ, ਇਹ ਕੀ ਆ ਬਾਲਣ ਬੂਲਣ ਸੜ ਗਿਆ ਸਾਰਾ, ਨਾੜ ਸੜ ਗਿਆ ਤੂੜੀ, ਮੈਂ ਨਾੜ ਤੇ ਆਈ ਨਵਾਂ।
ਧੱਕਾ ਲਾਓ।
ਰੁਕ ਜਾ।
ਧੱਕਾ ਲਾਈਏ।
ਧੱਕਾ ਲਾਓ।
ਟਿਕਟ ਜੀ।
ਝਟਕਾ ਲੱਗੇਗਾ।
ਹੈ।
ਝਟਕਾ ਲੱਗੇਗਾ।
ਮਾੜੇ ਮਾੜੇ ਦਾ ਟਾਇਰ ਹੈ ਇਸਕੇ।
ਇਹਦਾ ਵੀ ਕੋਈ ਨਹੀਂ, ਤੂੰ ਕੱਟਾ ਮੇਰੇ ਕੋਲ, ਤੂੰ ਜਦ ਮਰਜ਼ੀ ਆ ਕੇ ਕੱਟਾ ਦੇਖ ਜੀ, ਹਨਾ? ਬਹੁਤ ਰੋਏ ਤੇ ਤੂੰ ਕਈ ਦਿਨ ਰੋਂਦਾ ਰਿਹਾ, ਮੇਰੀ ਮੈਂਸ ਲੈ ਕੇ ਆਓ, ਮੇਰੀ ਮੈਂਸ ਲੈ ਕੇ ਆਓ। ਅੱਜ ਤਾਂ ਤੂੰ ਰੋਇਆ ਨਹੀਂ ਹੈ। ਅੱਜ ਕੱਟਾ ਨਹੀਂ ਹੈ।
ਮੇਰੇ ਗੋਡੇ ਵੱਜਿਆ।
ਪੈਸੇ ਤਾਂ ਫਿਰ ਦੇ ਦੇਂਗੇ, ਚੱਲ ਕਰੇਲੇ ਤਾਰ ਦੇ। ਹੈਂ? ਅੱਛਾ ਜੀ, ਕਿੰਨੇ ਪੈਸੇ ਕੇ ਲਿਆਇਆ ਹੈ? 2 ਕਰੋੜ ਕੇ ਕੇਲੇ ਕਰੇਲੇ ਲੈ ਫੜ, ਲੈ ਜਾ ਆਪਣੇ ਬਾਪ ਦੇ 3 ਕਰੋੜ ਕੇ। ਹਮੇਂ ਲੜਕੇ ਨਹੀਂ ਚੁਣਨੇ ਕਰੇਲੇ। ਆਹੋ, ਆਂਦੇ ਨਹੀਂ ਤੈਨੂੰ ਗਿਣਨੇ। ਹੌਲਾ ਜਾਈ, ਹੌਲਾ। 3 ਕਰੋੜ ਆ ਗਿਆ ਤੇ ਜ਼ਿਆਦਾ ਹੈ ਕਰੇਲੇ। 3 ਕਰੋੜ ਦੇ ਕਰੇਲੇ ਲਿਆਏ ਮੇਰੇ ਮੁੰਡਾ। ਹੈਂ? ਕਿੱਧਰ ਚੱਲੀ ਸੈਰ ਸਪਾਟਾ ਕਰਨ? ਕਿੱਥੇ ਤੇ ਲੈ ਕੇ ਆਣੀ? ਮੇਰੀ ਲੱਤਾਂ ਮੈਨੂੰ ਠੋਕਦੀ। ਲੋ ਜੀ, ਇੱਧਰ ਆਪਣਾ ਕੁੱਪ ਧਾਰਾ ਹੋ ਰਿਹਾ। ਆ ਦੇਖੋ, ਅੱਜ ਪੌੜੀਆਂ ਪੂੜੀਆਂ ਲਿਆਂਦੀਆਂ। ਭਾਈ ਕਿਆ ਕਹਿ ਰਿਹਾ? ਕਾ ਤੂੰ ਜੰਮਿਆ ਕਿ ਮੈਂ ਜੰਮਿਆ? ਪਤਾ ਨਹੀਂ ਕਿਹਨੂੰ ਕਹਿਣ ਲੱਗਿਆ। ਅੱਛਾ। ਹੈਂ?
ਹਾਂ। ਥਮੇ ਕੁੱਪ ਨਹੀਂ ਬੰਨਣਾ ਹੈ, ਥਮੇ ਤਾਂ ਅੰਦਰ ਪਾ ਲਈ ਫਿਰ। ਲੋ ਜੀ, ਦਰਾਣੀ ਜਠਾਣੀ ਫੇਰ ਮਾੜੀ ਤੱਕ ਘੁੰਮਣ ਚੱਲੀਆਂ ਅੱਜ। ਇੱਕ ਕਮੈਂਟ ਆਇਆ ਮੈਨੂੰ, ਕਹਿੰਦੇ ਤੁਹਾਡੀ ਦਰਾਣੀ ਬਹੁਤ ਸੋਹਣੀ ਹੈ। ਦਰਾਣੀ ਮੇਰੀ ਫੁੱਲ ਗਈ, ਥੋੜੀ ਜਿਹੀ ਮੋਟੀ ਹੋ ਜਾਵੇ ਬਸ। ਹੈ?
ਦੇਖਿਓ ਕਿਤੇ ਬਹੁਤ ਜ਼ਿਆਦਾ ਹੈ ਕਿਤੇ।
ਹਾਏ, ਮਾਮੀ ਨੇ ਫੋਨ ਕਰਿਆ, ਪਤਾ ਮਾਮੀ ਜੀ ਕਿਆ ਕਹਿ ਰਹੀ? ਕਹਿ ਰਹੀ ਲੱਤ ਬਾਂਹ ਤਾਂ ਨਹੀਂ ਤੁਹਾਡੀ ਟੁੱਟੀ?
ਕਾਹਤੇ?
ਜਾਂ ਚੀਕੂ ਮਚੀ। ਮੈਂ ਕਹਿੰਦਾ
ਮੇਰੀ ਵੀ ਗੱਲ ਉਸੇ ਦਿਨ ਹੋਈ ਸੀ ਮਾਮੀ ਜੀ ਨਾਲ, ਕਹਿ ਰਹੀ ਬੱਸ ਕਰੋ, ਕਾਹਨੂੰ ਦਰਖਤਾਂ ਦੇ ਉੱਪਰ ਚੜ੍ਹਦੀਆਂ ਏ, ਮਾਮੀ ਜੀ ਕਹਿ ਰਹੀ।
ਹਾਂ, ਮੈਂ ਕਿਹਾ ਜੇ ਸਾਡੀ ਲੱਤ ਬਾਂਹ ਟੁੱਟ ਜਾਂਦੀ, ਮਾਂ ਜਦੇ ਬਲੌਗ ਆ ਜਾਂਦਾ ਦੂਸਰਾ। ਮੈਂ ਕਿਹਾ ਵੀ ਭਾਈ ਲੱਤ ਤੁੜਾ ਲਈ। ਫਿਰ ਮਾਮੀ ਕਹਿ ਰਹੀ ਨਾ ਬਾਈ, ਕਹਿ ਰਹੀ ਲੱਤ ਬਾਂਹ ਨਾ ਟੁੱਟੇ ਕਿਸੇ ਕੀ। ਤੂੰ ਮੋਟਰਸਾਈਕਲ ਲੈ ਕੇ ਕਿਉਂ ਆਇਆ ਉਰੇ ਤੱਕ?
ਦੱਸ ਕਿੱਧਰ?
ਹਾਂ, ਮੈਂ ਤਾਂ ਆਹ ਤੱਕ ਆ, ਮਾੜੀ ਤੱਕ। ਦੁਕਾਨ ਮੈਂ ਕਿਹਾ ਚੀਜ਼ੀ ਖਾਣ ਜਾ ਰਹੀ ਹੈ।
ਫੇਸ਼ੀਅਲ ਕਰਾਉਣ ਜਾ ਰਹੀ ਹੈ?
ਨਹੀਂ ਜਾ ਰਹੀ ਫੇਸ਼ੀਅਲ ਕਰਾਉਣ।
ਹੁਣ ਤਾਂ ਚਾਚੀ ਕੋਲ ਜਾਂਦੀ ਹੋਣੀ ਹੈਗੀ।
ਸੁਣ ਲੈ।
ਆ ਤਨਵੀਤ ਨੂੰ ਲੈਣ ਜਾ ਰਹੇ हैं।
ਸੁਣ ਲੈ, ਕਹਿ ਰਿਹਾ ਉਹ ਤਾਂ ਤੂੰ ਚਾਚੀ
ਤਨਵੀਤ ਨੂੰ ਲੈ ਕੇ ਦੁਕਾਨ ਨੂੰ ਜਾਵੇਂਗੇ?
ਨਹੀਂ, ਨਹੀਂ, ਨਹੀਂ।
ਮੇਰਾ ਪੁੱਤ ਦੇਖ ਲਓ, ਮੋਟਰਸਾਈਕਲ ਲੈ ਕੇ ਮੇਰੇ ਪਿੱਛੇ ਪਿੱਛੇ ਆ ਰਿਹਾ ਹੈ ਵੀ ਮੇਰੀ ਮਾਂ ਨਾ ਲੰਘ ਜਾਵੇ ਕਿਧਰੇ ਨੂੰ।
ਦੇਖਣਾ ਤਾਂ ਤੁਹਾਨੂੰ।
ਹੈ?
ਉਧਰ ਤੇ ਦੇਖ ਲੈਣੀ ਮੈਂ।
ਫੇਸ਼ੀਅਲ ਕਰਾਉਣ ਨੂੰ ਮਨ ਵਿਆਹ।
ਹਾਂ, ਹੁਣ ਤਾਂ ਜੇ ਵਿਆਹ ਹੋਏਗਾ ਵੀ, ਹੁਣ ਤਾਂ ਗਰਮੀਆਂ ਮਾ ਕਹਿੰਦੇ ਮੈਂ ਤਾਂ ਵੀ ਨਹੀਂ ਜਾਂਦੀਆਂ। ਗਰਮੀਆਂ ਮਾ ਆਪਣਾ ਫੇਸ਼ੀਅਲ ਥੋੜੀ ਖਰਾਬ ਕਰਨਾ ਹਮੇਂ। ਹੈ ਉਦਮ, ਗਰਮੀਆਂ ਮਾ ਆਪਣਾ ਫੇਸ਼ੀਅਲ ਥੋੜੀ ਖਰਾਬ ਕਰਨਾ। ਆਪਾਂ ਉਰੇ ਤੱਕ ਘੁੰਮੇ ਕਰੂੰਗੇ ਮਾੜੀ ਤੱਕ ਸ਼ਾਮ ਨੂੰ ਰੋਟੀ ਖਾ ਕੇ ਨਾ ਉਰੇ ਆਏ ਕਰਾਂਗੇ। ਤੈਨੂੰ ਕਿਆ ਚਿਮੜ ਰਿਹਾ ਓਏ? ਦੇਖੀ, ਦੇਖੀ, ਦੇਖੀ।
ਦੁਬਾਰਾ ਲੈ ਕੇ ਆਉਂਗੀ ਨਿਆਣਿਆਂ ਨੂੰ।
ਕਿੱਥੇ? ਲੋ ਜੀ, ਇੱਧਰ ਭਿੰਦਾ ਸੇਠ ਜਾ ਰਹੇ। ਲੈ, ਇੱਧਰ ਆਪਣੀ ਭੈਣ ਨੂੰ ਲਿਆਇਆ ਆਹ। ਚੱਲ।
ਚੱਲ, ਚੱਲ।
ਹਮੇਂ ਜਾਏ, ਮੈਂ ਫਿਰ ਇੱਧਰ ਨੂੰ ਲੰਘਿਆ ਮੈਂ, ਹਮੇਂ ਜਾਓ।
ਨਹੀਂ, ਹਮੇਂ ਤਾਂ ਵਾਪਸ ਆ ਰਹੇ हैं ਪੁੱਤ, ਮੈਂ ਤਾਂ ਸੁੱਤੇ ਪਏ हैं।
ਇਹ ਕਹਿੰਦੇ ਖਰਾਬ ਹੈ ਵੀ ਮੇਰੀ ਮਾਂ ਮਨ ਛੱਡ ਕੇ ਨਾ ਲੰਘ ਜਾਵੇ। ਸਪਿੰਦਰ ਦੇਖ ਲੈ। ਚਲ ਆ ਜਾਓ, ਆ ਜਾਓ। ਲੰਘੋ ਕਹਿੰਦੇ ਮੈਂ ਅੱਗੇ ਹਮੇਂ ਫਿਰ ਲੰਘ ਗਈ ਹਾਂ। ਚਲੋ ਹਮੇਂ ਅੱਗੇ ਹਮੇਂ ਜਾ ਰਹੇ। ਇਹ ਲੱਗ ਗਈ ਬ੍ਰੇਕਾਂ।
ਆ ਗਏ, ਆ ਗਏ।
ਥੱਪੜ ਲੱਗ ਜਾਣੇ, ਚਲੋ ਘਰਾਂ ਨੂੰ।
ਚਲੋ ਘਰਾਂ ਨੂੰ।
ਸਪਿੰਦਰ ਰੁਕ ਜਾ। ਇਹ ਕਿੰਨਾ ਮਾਇਆ ਕੀ ਬੇਤਵਾਰੀ।
ਆਪਾਂ ਨੇ ਉਹ ਉੱਥੇ ਤੱਕ ਜਾਣਾ ਤਾ।
ਅੱਗੇ ਤੱਕ ਜਾਣਾ ਤਾ।
ਹਾਂ, ਡੇਅਰੀ ਤੱਕ ਜਾਣਾ ਤਾ।
ਹਾਂ, ਕਿੰਨੀ ਇਹਨਾਂ ਨੂੰ ਮਾਇਆ ਕੀ ਬੇਤਵਾਰੀ ਹੈ ਵੀ ਮਾਇਆ ਨਾ ਲੰਘ ਜਾ, ਆਪ ਜਿੱਥੇ ਮਰਜ਼ੀ ਫਿਰੇ। ਚਲ ਆ ਜਾਓ, ਆ ਜਾਓ। ਇਹ ਸਪਿੰਦਰ, ਇੱਕ ਗੱਲ ਮੈਂ ਹੋਰ ਪੁੱਛਣੀ ਸੀ ਤੈਨੂੰ। ਮੈਂ ਥਾਨੂੰ ਆਹ ਮੋਗੇ ਕੇ ਵੀ ਥਾਨੂੰ ਮੇਰੀ ਕੋਟੀ ਹੋ ਮਿਲੀ ਨਹੀਂ।
ਦੇਖ।
ਹਾਂ ਦੇਖ।
ਮੇਰੀ ਵਿਆਹ ਵਾਲੀ ਕੋਟੀ ਆ ਆਹ।
ਆ ਫਿਰ ਉਰੇ ਕਿੱਥੇ ਆ ਗਈ?
ਪਤਾ ਨਹੀਂ ਤੇਰਾ ਪ੍ਰਾਹੁਣਾ ਕਿੱਥੇ ਚੱਕ ਕੇ ਲਿਆਇਆ। ਪਤਾ ਨਹੀਂ ਤੇਰਾ ਪ੍ਰਾਹੁਣਾ ਕਿੱਥੇ ਤੇ ਚੱਕ ਕੇ ਲਿਆਇਆ।
ਪਤਾ ਨਹੀਂ।
ਮੈਂ ਕੱਲ ਦੇਖੀ ਪਰਸੋਂ।
ਆ ਸੂਟ ਵੀ ਤੁਹਾਡਾ, ਆ ਸੂਟ ਕੀ ਉਹ ਵੀ ਤੁਹਾਡੀ ਪਈ ਹੈ, ਲਾਲ ਜਿਹਾ ਸੂਟ ਤਾਂ ਤੁਹਾਡਾ।
ਲਾਲ ਵੀ ਸੂਟ ਮੇਰਾ, ਕਾਲਾ ਸੂਟ ਵੀ ਮਿਲੇਗਾ ਮੇਰਾ।
ਆਹ ਕਿੱਥੇ ਤੇ ਆ ਗਈਆਂ ਕਲੀਰਾਂ?
ਪਤਾ ਨਹੀਂ ਕਿੱਥੇ ਚੱਕ ਕੇ ਲਿਆਇਆ। ਇਹ ਆ ਤਾਂ ਮੈਂ ਥੈਲੇ ਮੈਂ ਪਾਈ ਵੀ ਦੀਆਂ। ਨਹੀਂ।
ਆਹੋ, ਫਿਰ ਥੈਲੇ ਤਾਂ ਆਪਣੇ ਪੇਟੀਆਂ ਵਾਲੇ ਕਮਰੇ ਮੇ ਪਏ ਤੇ ਪਿੱਛੇ ਟੰਕੀਆਂ ਵਾਲੇ ਮਾ, ਉੱਥੇ ਤੇ ਕੱਢੇ ਹੁਣ ਕੱਢੀ ਹੋਣੀਆਂ।
ਹੂੰ। ਹਾਂ। ਹਾਂ, ਉੱਥੇ ਤੇ ਗੱਡੀ ਵੀ ਆਏ, ਸਹੀ ਗੱਲ ਹੈ।
ਹਾਂ,
ਨਾਲੇ ਸਾਡਾ ਸੈਰ ਸਪਾਟਾ ਹੋ ਲਿਆ।
ਕਿੰਨੇ ਸਾਲ ਬਾਅਦ।
ਦੇਖ ਲੈ ਕਿੰਨੇ ਸਾਲ ਬਾਅਦ ਕੋਟੀ ਨਿਕਲੀ। ਮੈਂ ਨਾ ਪਰਸੋਂ ਚੌਥੇ ਜਦੋਂ ਬੇਲ ਵੱਢੀ ਤੀ, ਮੈਂ ਜਾ ਰਹੀ ਰਾਮ ਤੇ ਆਪਣਾ ਇਸ ਤਰ੍ਹਾਂ ਲੈ ਕੇ ਚਲੋ ਭਈਏ ਕੁੱਪ ਬੰਨ ਦੇ ਹਨਾ। ਹਾਏ ਮੇਰੀ ਨਿਗਾਹ ਪੈ ਗਈ, ਮੇਰੀ ਹਾਸੀ ਨਿਕਲਿਆ। ਮੈਂ ਸਤਿੰਦਰ ਨੂੰ ਕਹੂੰਗੀ ਵੀ ਤੇਰਾ ਪ੍ਰਾਹੁਣੇ ਨੇ ਮੇਰੀ ਕੋਟੀ ਦੇਖ ਲੈ ਕਿੱਥੇ ਰੱਖੀ ਵੀ ਹੈ।
ਸੂਟ ਵੀ ਕਿੰਨਾ ਪੁਰਾਣਾ ਏ, ਹਰੀ ਚੁੰਨੀ ਤੀ ਦੇ ਨਾਲ।
ਸੂਟ ਵੀ ਦੇਖ ਲੈ। ਹੂੰ। ਬਸ ਪੂਰੇ ਚਾਚੇ ਨੇ ਕੁਛ ਬੀਜਣਾ ਹੋਣਾ, ਪਾਣੀ ਛੱਡਿਆ ਵਾ।
ਬਾਣੇ ਵਾਸਤੇ ਨਾ ਵਿੱਚ ਕਰਿਆ ਹੋ
ਹੋ ਸਕਦਾ।
ਤਾਂ ਮੈਂ ਗ੍ਰਾਂ ਸ਼ਹਿਰ ਕਬ ਨੂੰ ਉਠਾ ਲਾਂ, ਫਿਰ ਆਉਂਗੀ।
ਆਹੋ ਫਿਰ ਘੁੰਮੋਗੇ। ਜ਼ਿਆਦਾ ਇੱਧਰ ਕਰਤੇ ਆਹ ਕੁੱਪਾ ਨਾ, ਉੱਧਰ ਹੋਣਾ ਦਾ।
ਚਲ ਹਾਂ, ਇੱਧਰ ਆ, ਫਿਰ ਇੱਧਰ ਆ ਹੀ ਨਾ।
ਫਿਰ ਇੱਧਰ ਹੋਣਾ ਦਾ, ਤੂੜੀ ਨੀ ਨਾ ਸਹੀ ਢੰਗ ਨਾਲ ਗੇਰੀ।
ਹਾਂ, ਗੇਰੀ ਵੀ ਨਹੀਂ ਸਹੀ ਢੰਗ ਨਾਲ, ਇਹ ਵੀ ਕਿਆ ਕਰਦੀ।
ਹੂੰ।
ਫਿਰ ਹੁਣ ਇੱਥੇ ਲੱਗੂਗਾ ਇੱਕ, ਫਿਰ ਉਹ ਇੰਨੀ ਜਗ੍ਹਾ ਬਚ ਜਾਣੀ।
ਹੋਰ ਜਮਾ ਨੇੜੇ। ਉਹ ਬਚ ਜਾਣੀ ਹੈ। ਕਿੱਥੇ ਲੰਘ ਗਈ ਤਨਵੀਰ ਤਾਂ?
ਅੰਦਰ ਵੜ ਗਈ ਮੈਨੂੰ ਲੱਗਦਾ।
ਲਓ ਜੀ, ਆ ਦੇਖੋ ਚੱਪਣ ਕੱਦੂ। ਉਹ ਲੈ ਕੇ ਆਨੀ ਆ ਮੈਂ ਚਾਕੂ, ਚਾਕੂ ਨਾਲ ਵੱਢਦੀ ਆ। ਉਹ ਤਾਂ ਛੋਟੇ ਛੋਟੇ ਆ ਹਜੇ, ਇਹੀ ਹੈ ਇੱਕ ਦੋ ਨੇ ਬਸ ਆਹ। ਇੱਕ ਤਾਂ ਨਾ ਹਵਾ ਬਾਹਲੀ ਚੱਲ ਗਈ। ਲੋ ਜੀ ਆਲੂ ਤੋੜੀਏ, ਜਿਹੜੇ ਪੱਕੇ ਆ ਦੇਖ ਕੇ ਤੋੜੀਏ। ਕੱਲ ਝੜ ਵੀ ਬਹੁਤ ਗਏ। ਤੋੜ ਕੇ ਨਾ ਫਰਿੱਜ 'ਚ ਰੱਖ ਲਾਂਗੇ ਜਿਹੜੇ ਪੱਕੇ ਆ। ਹੈ ਦੂਸਰੀ ਪਿਛਲੇ ਸਾਲ ਸਿਰਫ ਆਪਾਂ ਨੇ 5 ਆਲੂ ਖਾਦੇ ਸੀਗੇ, ਹੁਣ ਤਾਂ ਮੈਨੂੰ ਲੱਗਦਾ 50 ਤੋਂ ਵੀ 100 ਤੋਂ 200 ਆਲੂ ਹੋਣੇ।
ਕਾਟੋਆਂ ਵੀ ਖਾਣ ਲੱਗ ਗਈਆਂ ਵਿੱਚ ਵਿੱਚ ਤਾਂ ਆੜੂ। ਉਹ ਉੱਪਰਲੇ ਉੱਚੇ ਟੁੱਟਣੇ ਉਹ ਸਾਰੇ। ਲੋ ਜੀ, ਕੌਲਾ ਭਰ ਕੇ ਆਪਾਂ ਨੇ ਆੜੂਆਂ ਦਾ ਤੋੜ ਲਿਆ। ਇਹਨੂੰ ਧੋ ਕੇ ਨਾ ਫਰਿੱਜ 'ਚ ਰੱਖ ਲਾਂਗੇ, ਉੱਪਰ ਦੇਖਦੇ ਹਾਂ, ਬਾਅਦ 'ਚ ਤੋੜਦੀ ਹਾਂ। ਇੱਕ ਤਾਂ ਨਾ ਆਹ ਭੁੰਡੀਆਂ ਜਿਹੀਆਂ ਬਾਹਲੀਆਂ ਹੋਈਆਂ ਪਈਆਂ ਨੇ। ਬਣਾ ਲਈ ਠੰਡਿਆਈ?
बड़ी मम्मा, मेरा बैग ना ਬਿਨਾਂ ਬੁੱਕ ਤੇ, ਬਿਨਾਂ ਬੁੱਕ ਤੇ।
ਮੇਰੇ ਜੋਗੀ ਰੱਖੀ।
ਮੇਰੀ ਗੱਲ ਆ ਗਿਆ ਹੈ ਵਿੱਚ ਮਾਂ।
ਆੜੂ।
ਮੈਨੂੰ ਲੱਗਿਆ ਜਿਹੜਾ ਬਲਸ਼ਰ ਤੇ ਹੁੰਦਾ ਨਾ।
ਆੜੂ ਹੈ, ਖਾਓ। ਉਹਦੇ ਬਾਅਦ ਇੱਕ ਕੋਲਾ ਆੜੂ ਤੋੜ ਕੇ ਲਿਆਓ।
ਮੈਂ ਨਹੀਂ ਖਾਂਦੀ।
ਆ ਚੱਕ ਦੇ ਨਾ। ਅੱਜ ਸਾਡੇ ਏਸੀ ਦੀ ਸਰਵਿਸ ਹੋ ਗਈ ਨਾ, ਠੰਡੇ ਪਏ ਆ ਅੱਜ ਤਾਂ ਕਮਰੇ।
ਹੈ ਬੜੀ ਮੰਮਾ, ਮੇਰਾ ਬੈਗ ਨਾ ਬਿਨਾਂ ਬੁੱਕਸ ਤੇ, ਸਿਰਫ ਦੋ ਬੁੱਕਾਂ ਪਾਈ ਕੀਤੀਆਂ, 4.5 ਕਿਲੋ का है।
ਹੈਂ?
और क्या, ਪਤਾ ਨਹੀਂ।
ਆ ਕੋਈ ਨਾਲ ਮਸ਼ੀਨ ਕੀ ਰੱਖੀ ਉੱਪਰ?
ਐ ਦੱਸੋ ਬੜੀ ਮੰਮਾ, ਉਹ ਸਕੂਲ ਕਿਹੋ ਜੀ ਜਗ੍ਹਾ है?
ਵਧੀਆ ਜਗ੍ਹਾ ਹੈ।
जहाँ हमें कूटा जाता है, हमारे बाप को लूटा जाता है। मैं यूट्यूब पर देखा है।
ਉਹ ਪਈ ਹੈ ਥੋੜੀ ਜਿਹੀ ਪਈ।
ਕੋਈ ਨਹੀਂ। ਅੱਛਾ।
और मैंने मैडम
ਨਾ ਸ਼ਰਾਬ
मैं देख लो कितना इतना इतना था।
ਲੋ ਜੀ, ਜਵਾਕਾਂ ਨੇ ਠੰਡਿਆਈ ਅੱਜ ਆਪ ਬਣਾਈ ਹੈ, ਪੀ ਕੇ ਦੇਖੀਏ ਟੇਸਟ ਕਰਨੀ ਹੈ।
बड़ी मम्मा ने पता क्या जगह पे लगाई है?
ਤਨਵੀਰ, ਤੈਨੂੰ ਆਹ ਗੱਲ ਕਿਹਨੇ ਸਿਖਾਈ ਸੀ?
ਕਦੀ ਕਰ ਦਿੰਦੀ ਹੈ। क्या देख रहे हैं, क्या देख रही है मेरे बाल? थोड़े से करते हैं।
ਬੜੀ ਝੁੱਗ ਚੜਾਈ ਵੀ ਉਦੋਂ ਤੈਂ ਨਾ।
और मिक्स कर करके ਝੁੱਗ ਮਾ ਤਾਂ ਮਜ਼ਾ ਆਵੇ।
ਹੈਂ?
ਝੁੱਗ ਮਾ ਤਾਂ ਮਜ਼ਾ ਆਵੇ।
ਝੁੱਗ ਮਾ ਤਾਂ ਮਜ਼ਾ ਆਵੇ।
ਮਦਦ ਚ ਤਾਂ ਆ ਤੇਰਾ ਨਹੀਂ।
ਲੋ ਜੀ, ਮੈਂ ਨਹੀਂ ਠੰਡਿਆਈ ਬਣਾਈ, ਉਦਮ ਨੇ ਤੇ ਤਨਵੀਰ ਨੇ ਦੋਨਾਂ ਨੇ ਬਣਾਈ ਹੈ।
मैं नहीं बनाई, उधर मैं बनाई।
इसका ढक्कन।
ਹਾਂ, ਮੈਂ ਝੂਠ ਨਹੀਂ ਬੋਲਦੀ। ਮੈਨੂੰ ਤਾਂ ਆਂਦੀ ਨਹੀਂ ਬਣਾਉਣੀ।
ਤੂੰ ਸਿੱਖ ਲੈ ਬਣਾਉਣੀ।
ਤੇ ਪਾਊਡਰ ਜਿਹਾ ਤਾਂ ਖਾਣਾ।
ਯਾਰ, ਪਾਊਡਰ ਨਹੀਂ ਪਾਉਣਾ, ਪਰ ਉਹ ਤਾਂ ਕਰਨਾ ਹੈ, ਖੰਡ ਤਾਂ ਪਾਉਣੀ ਹੈ।
ਬਟ ਮੰਮਾ ਸ਼ੈਫ, ਤੁਸੀਂ ਪਹਿਲਾਂ ਮੈਨੂੰ ਕਹਿੰਦੇ ਤੇ ਮੈਨੂੰ ਤਾਂ ਸ਼ੈਫ ਬਣਾਉਣਾ ਸੀ।
ਮੈਗੀ ਲਿਆ ਕੇ ਦਿਖਾ, ਤੈਨੂੰ ਮੈਗੀ ਇੰਨੀ ਸਵਾਦ ਬਣਾਊਂਗਾ, ਪਹਿਲਾਂ ਤੈਨੂੰ ਵੀਅਰਡ ਲੱਗੇਗਾ ਦੁੱਧ ਦਾ ਨਾਮ ਸੁਣ ਕੇ। ਪਹਿਲਾਂ ਪਾਣੀ ਨਾਲ ਉਬਾਲ ਕੇ ਦੁੱਧ ਪਾ ਕੇ। ਹਾਂ ਦਾਦੀ।
ਕਰੇਲੇ ਕਿੰਨੇ ਲਏ?
ਕੇਲੇ 2 ਕਿਲੋ।
ਨਹੀਂ, ਜੇ ਤੂੰ ਮੇਰੀ ਮੈਗੀ ਖਾਏਗਾ ਨਾ, ਔਰ ਮੇਰੀ ਚਾਹ ਪੀਏਗਾ ਤਾਂ ਕਹੇਗਾ ਵਾਓ।
ਬਸ।
ਕਦੇ ਬਣਾਈ ਤਾਂ ਹੈ ਨਹੀਂ ਚਾਹ ਤੂੰ ਕਰਕੇ।
ਹਾਂ, ਚਾਹ ਮੈਂ ਹੁਣੇ ਬਣਾ ਕੇ ਦਿਖਾ ਦਿੰਦੀ।
ਤੈਨੂੰ ਮੈਗੀ ਇੰਨੀ ਸਵਾਦ ਬਣਾ ਕੇ ਦਿਖਾਊਂਗਾ, ਤੂੰ ਤਾਂ ਕਹੇਂਗੀ ਉਤਰਾਂ ਕੀ ਮੈਗੀ ਬਣਾ ਕੇ ਜਾਇਆ ਕਰ।
ਮੈਂ ਵੀ ਬਹੁਤ ਸਵਾਦ ਮੈਗੀ ਬਣਾਉਂਦੀ ਹਾਂ।
ਮੈਂ ਜਦ ਮੈਗੀ ਲੈ ਕੇ ਆਇਆ ਤਾਂ ਇਸ ਨੂੰ ਦਿਖਾਵਾਂ ਬਣਾ ਕੇ।
ਐ ਕਰੇ ਬਣਾ ਕੇ ਦਿਖਾ ਦੇ, ਖਾਣੀ ਨਹੀਂ ਆਪਾਂ ਨੇ।
हाँ ठीक है, बना के दिखा रहा। ले दे पैसे दे, मैं साइकिल पर जाके ले आऊँ 2 सेकंड में।
ਹੁਣ ਸਾਈਕਲ ਮੈਂ ਹਵਾ ਭਰ ਹੋਗੀ। ਸਾਈਕਲ ਮੈਂ ਤਾਂ ਹਵਾ ਨਹੀਂ ਹੈਗੀ, ਪੈਂਚਰ ਹੋਈ।
ले ਫੜਾ ਪੈਸੇ, ਲੈ ਮੈਂ ਦਾਦੀ ਦੇ ਲੈ ਆਵਾਂ, ਇਸ ਨੂੰ क्या?
यार, मैं भी जाना था यार। चल यार।
ਫਿਰ ਮੈਂ ਵੀ ਜਾ ਰਹੀ ਹਾਂ ਘੁੰਮਣ।
चला जा, दुकान पे जाना तो है आज ही घूमना।
ਹਾਂ ਜੀ, ਘੁੰਮਣ ਨਾ, ਮੈਂ ਫੇਸ਼ੀਅਲ ਕਰਾਉਣ ਜਾ ਰਹੀ ਮੈਂ ਚਾਚੀ ਦੇ।
चले जा, चले जा, मैं कल जाती भी ਅੱਜ ਹੀ ਜਾਵਾਂ। ਜਾ, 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 ਜਾ।
ਹੁਣ रास्ते में क्या हो रहा था?
रास्ते में कुछ नहीं हो रहा था। दादी। हाँ। 20 रुपये।
ਨਹੀਂ ਲੈਣੇ, ਨਹੀਂ ਖਾਣੀ ਮੈਗੀ।
ਮੰਮਾ।
ਹੁਣ ਦੱਸ, ਆਹ ਮੈਗੀ ਲੈ ਕੇ ਆਏ ਆ ਦੋ ਜਣੇ। ਟਿੱਕੇ ਹੀ ਬਹਿ ਜਾ ਕਰੋ ਘਰਾਂ।
ਯਾਰ, ਮੇਰੇ ਘਰਾਂ ਕਰ ਮੈਨੂੰ।
ਕਹਾਂ ਤੇ?
ਉਹ ਵੀ ਮੈਨੂੰ ਕਿਆ ਪਤਾ ਹੁਣ ਤੇਰਾ ਚੋਲਟੀ ਦਾ।
ਆਪਣੀ ਪੋਤੀ ਨੂੰ ਕਹਿ ਰਹੀ ਸੀ। ਉਹ ਲਿਆਈ ਮੜ ਜਾ ਕੇ ਚੱਕ ਕੇ ਸੈਲਫੀ ਸਟਿੱਕ।
ਦੇਖ, ਮੈਂ ਕੰਮ ਲੱਗਿਆ।
ਆ ਖੜਾ ਦੋ ਰੀਪਰ ਨੂੰ ਹੁਣ ਕਿਧਰੇ। ਕਿਸਨੇ ਪਾਤਿਆ?
ਮੈਂ ਕਹਿੰਦਾ ਵੀ ਉਹ ਦੇਖ ਕੇ ਮੇਰਾ ਮਨ ਹੋਇਆ, ਮਨ ਚੱਲ।
ਕਿਹਨੇ ਪਾਤਿਆ ਸਟੇਟਸ?
ਦਵਾਈ ਲੈ ਲਈ।
ਇਹ ਦੱਬ ਕੇ ਤੋੜਨੇ ਤੇ।
ਉਹ ਤੋੜ।
ਦੱਬ ਕੇ ਤੋੜਨੇ ਤੇ।
ਨਹੀਂ, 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 ਜਿਹੜੀ ਹਾਰਟ ਦੀ ਦਵਾਈ ਉਹ ਤੋੜ।
ਮੈਂ ਉਹੀ ਤਾਂ ਕਹਿ ਰਹੀ, ਦੱਬ ਕੇ ਤੋੜਨੇ ਤੂੰ।
ਨਰਾਸ ਦੀ ਹੈ। ਹਾਂ, ਨਰਾਸ।
ਉਹ ਟਰਾਲੀ ਦੇ ਵਿੱਚ ਆ ਗਈ।
ਉਹ ਹੈ ਇੱਕ ਲਾਲ ਬਸ ਹੋਰ।
ਦੇਖੀ ਦੇਖੀ ਦੇਖੀ, ਆਹ ਨਾਲ ਟਾਹਲੀਆਂ ਨਿਕਲ। ਫਿਰ ਇਹਨਾਂ ਨੂੰ ਨਹੀਂ ਰੱਖ ਸਕਦੇ ਕੱਸੀ ਦੇ ਵਿੱਚ?
ਰੱਖ ਲੈ। ਨਹੀਂ, ਬਸ ਹੁਣ ਐਂ ਰੱਖ ਲਈ।
ਨਹੀਂ ਨਹੀਂ, ਕੱਚੇ ਨਾ ਤੋੜ ਪੁੱਤ।
ਮੈਨੂੰ ਪਤਾ ਨਹੀਂ ਤਾਂ।
ਹਮੇ ਦੱਬ ਕੇ ਤੋੜਨਾ ਹੈ ਪੱਕੇ।
ਕੱਲ ਵੀ ਹੋਈ ਤੋੜਿਆ ਹੋਈ।
ਪੱਕੇ ਤੋੜਨਾ ਹੈ ਹਮੇ, ਦੇਖ ਤਾਂ ਕੱਚੇ ਗਏ, ਭਰ ਲੈ ਝੋਲਾ।
ਨਹੀਂ ਨਹੀਂ ਆ, ਇਹਨਾਂ ਨੂੰ ਜਿਸ ਤਰ੍ਹਾਂ ਆਪਾਂ ਨੇ ਚੀਕੂ ਰੱਖੇ ਆ, ਨਹੀਂ ਰੱਖ ਸਕਦੇ।
ਨਹੀਂ ਰੱਖਦੇ ਨਾ।
ਇਹ ਚੀਕੂ ਤੇਰੇ ਕਰਕੇ ਹੋਣੇ।
ਇਹ ਦੇਖ।
ਇਹ ਨਹੀਂ ਮੰਮੀ, ਚੀਕੂ ਥੋੜੇ ਥੋੜੇ ਪੱਕ ਗਏ।
ਆ ਲੈ ਲਓ।
ਥੋੜੇ ਥੋੜੇ ਪੱਕ ਗਏ ਚੀਕੂ, ਕੱਲ ਨੂੰ ਵੱਢੂਗੇ।
ਮੈਂ ਤਾਂ ਇਹ ਤੋੜਾਂ।
ਹਾਂ, ਇਹ ਤਾਂ ਜਮਾ ਕੱਚੇ ਤੋੜ ਲਏ।
ਨਾ ਬਸ ਖਾ ਲਿਓ ਮੈਂ ਤਾਂ।
ਖਾਈ ਹੁਣ।
ਇਹ ਨਾ ਮਿੱਠੇ ਹੈ।
ਪਹਿਲਾਂ ਮੈਂ ਤੋੜ ਕੇ ਲੈ ਕੇ ਗਈ ਸੀ, ਉਹ ਉੱਪਰ ਹੋਣੇ।
ਤੈਂ ਤੋੜ ਕੇ ਨਹੀਂ ਲਏ ਸੀ।
ਹੋਰ ਮੈਂ ਤੋੜ। ਚੱਲ ਕੋਈ ਨਹੀਂ, ਖਾ ਲੈ ਫਿਰ, ਕੀ ਹੋ ਗਿਆ ਤਾਂ ਕੀ ਹੋ ਗਿਆ।
ਕਿੰਚੂ ਕਿੰਚੂ ਹੈਗਾ।
ਇਹ ਖਾਓ ਨਾ।
ਇਹ ਮੰਮੀ।
ਆ ਦੇਖ, ਆ ਦੇਖ, ਆ ਥੋੜੇ ਇਹਨੂੰ ਦੱਬ ਕੇ ਦੇਖ, ਥੋੜੇ ਦੱਬ ਰਿਹਾ ਹਲਕਾ ਜਿਹਾ, ਦੇਖ ਦੱਬ ਕੇ। ਚਾਰ ਵਾਲੀ।
ਕੱਲ ਪੱਕ ਗਈ।
ਨਾ ਖਾ ਲਿਓ
ਚੀਕੂ ਵੇਗਾ ਖਾ ਲੂੰ ਫਿਰ।
ਆ ਉਗਲੋ।
ਸਲਾਦ ਬਣ ਗਈ। ਆਦਾ ਕੱਲ ਆ ਲਗ ਰਹੀ ਤੇ ਲੈਟਰਿੰਗ ਦਵਾਈ ਲੈ ਲਈ।
ਦੇਖ ਮੈਨੂੰ ਖਿਆਲ ਕਰ।
ਹੈਂ?
ਆੜੂ ਖਾ ਲੋ।
ਦਵਾਈ ਲੈ ਲਈ।
ਲੈ ਕੇ ਤਾਂ ਜਾਂਦੀ ਨਹੀਂ ਭੂਆ ਕਦੇ ਆਕੜ।
ਇਹਨਾਂ ਪਹਿਲੀ ਵਾਰ ਲਗੇ ਪਰ ਚਾਰ ਪੰਜ ਲੱਗੇ। ਐ ਸੋਹਣਾ ਲੱਗ ਗਿਆ, ਹੁਣ ਗਾਹਾਂ ਨੂੰ ਹੋਰ ਹੋ ਜੂਗਾ ਕੁਛ।
ਭੂਆ ਉੱਪਰ ਹੀ ਤੋੜ। ਉਹ ਪਿੱਛੇ
ਕੋਈ ਜਾਨਵਰ ਖਾ ਰਿਹਾ ਹੈ ਨੀ ਕੱਟ।
ਇਹਨੂੰ ਨਾ ਕੋਈ ਕਾਫੀ ਤਾਕਤਾ ਬਣਾ।
ਮੈਂ ਤੋੜ ਲਿਆ। ਬਸ ਮੈਂ ਤੋੜ ਲਿਆ।
ਰੇ ਘੇਰ ਦੇ ਪੁਰਾਣਾ ਰੇ ਘੇਰ ਦੇ।
ਹਾਂ ਨਹੀਂ ਆਉਂਦਾ ਹੈ ਨਾ, ਐ ਤਾਂ ਇਕੱਠਾ ਹੋਇਆ ਵਾ।
ਟੋਆ ਪੱਟ ਕੇ ਨਾ ਫੇਰ ਪਾਣੀ ਖੜਾ ਕੇ ਵਿੱਚ ਲਾਲ ਬੜਾ ਟੋਆ ਪੱਟ ਕੇ ਜਿੰਨਾ ਪਾਣੀ ਕਰੂਗਾ ਨਾ ਰਸ ਹੋਈ ਜਾਣਾ।
ਆਲੂ ਬੁਖਾਰੇ।
ਉਹ ਕੱਢੇ ਨੀ, ਪਤਾ ਨਹੀਂ ਕਿੱਥੇ ਗਿਆ।
ਆਲੂ ਬੁਖਾਰੇ ਨੂੰ।
ਆਹ ਕਿਆ ਚੀਜ਼ ਹੈ ਰੱਬ?
ਦੋ ਦੋ ਚਾਰ ਆਲੂ ਬੁਖਾਰੇ ਲੱਗੇ ਹੋਏ ਤੇ।
ਗ੍ਰੀਨ ਟੀ ਦੇਖੋ ਸੁਣ ਕੇ।
ਅੱਛਾ, ਮਾਮੇ ਵਾਲੀ।
ਬਰੀਕ ਮਾਮੇ ਵਾਲੀ। ਓਏ ਕੁੱਤੇ, ਠਹਿਰ ਜਾ।
ਹੈ।
ਚਾਹ ਕੇ ਵਿੱਚ ਪਾਵਾਂ।
ਆ ਮੈਨੂੰ ਵੀ ਦੇਈ ਮੈਂ ਪਸੂ ਕੁੜੀ ਸਿੰਦਰ।
ਇਹ ਵਾਰ ਪਹਿਲਾਂ ਕੀ ਲਾਈ ਵੀ ਹੋ ਗਈ, ਪਿਛਲੇ ਸਾਲ ਵੀ ਲਾਈ ਵੀ, ਹੁਣ ਤਾਂ ਉਹ ਗਾਵ ਦੇ ਵਿੱਚ ਹੋ ਗਿਆ ਵਾ।
ਫੇਰ ਲੈ ਕੇ ਹੋ ਜਾਂਦੇ ਜੜਾ ਬਰਸਾਤ ਵਾ।
ਨਾ ਗਮਲੇ ਵਾਲੀ ਲੈ ਜਿਓ, ਗਮਲੇ ਮੈਂ ਨਾ, ਪਰ ਗਮਲੇ ਮੈਂ ਸੁੱਕ ਲਈ ਮੈਨੂੰ ਲਗਾ।
ਮੈਨੂੰ ਦੇਈ ਤੀ ਨਾ।
ਆ ਦੇਖ ਲਓ।
ਇੱਕ ਬਾਤ ਸੁਣ।
ਹਾਂ।
ਮੈਂ ਤਨਵੀਰ ਨੂੰ ਇਹ ਕਿਹਾ ਵੀ ਆਪਾਂ ਦੋਨੇ ਮੁਕਾਬਲਾ ਕਰਾਂਗੇ।
ਨਾ।
ਉਸੀ ਬਾਤ ਵਿੱਚ ਰੁੱਸੀ ਪਈ, ਖਾ ਨਹੀਂ ਰਹੀ। ਟੇਸਟ ਕਰਕੇ ਦੇਖਿਆ।
ਚੱਲ ਕੋਈ
ਕਹਿ ਰਹੀ ਮਿਰਚ ਜ਼ਿਆਦਾ ਪਈ ਹੈ। ਖਾ ਕੇ ਦੇਖੋ, ਮੈਨੂੰ ਤਾਂ ਠੀਕ ਲੱਗ ਰਹੀ ਹੈ ਮਿਰਚ।
ਹੋਰ ਆਇਆ ਕਰਾਂ ਚ।
ਦੁੱਧ ਵਾਲੀ ਹੈ, ਦੁੱਧ ਵਾਲੀ।
ਹੋਰ ਲਿਆ ਉਹਨੂੰ, ਹੋਰ ਦਵਾ ਲਿਆ, ਹੋਰ
ਦੁੱਧ ਵਾਲੀ।
ਨਾ, ਸਵਾਦ ਹੈ।
ਉਹ ਮਿਰਚ ਤੇਜ਼ ਪੈ ਗਈ, ਮੈਨੂੰ ਲੱਗਿਆ ਕਿ ਕਿਤੇ ਫਿੱਕੀ ਕਹਿਣਗੇ ਉਹ। ਅੰਸ਼ੀ, ਉਰੇ ਆ ਜਾ, ਇੰਨੀ ਸਵਾਦ ਬਣੀ, ਖਾਓਗੇ ਸ਼ੇਰੂ?
ਨਾ, ਚੱਲ ਅੰਦਰ।
ਖਾਈ ਨਹੀਂ ਹੈ।
ਮਿਰਚ ਜ਼ਿਆਦਾ ਪੈ ਗਈ।
ਨਾ, ਤਨਵੀਰ ਨੇ ਨਹੀਂ ਖਾਈ।
ਉਹ ਮਿਰਚ ਜ਼ਿਆਦਾ ਪੈ ਗਈ, ਤਾਂ ਹੀ ਨਹੀਂ ਖਾਣੀ।
ਆ ਜਾ, ਆ ਜਾ।
ਮਿਰਚ ਪਾਈ।
ਆ ਜਾ।
ਨਾ ਨਾ, ਐ ਨਹੀਂ ਕਹਿੰਦਾ ਕੁਛ ਵੀ, ਐ ਨਹੀਂ ਕਹਿੰਦਾ। ਸ਼ੇਰੂ, ਸ਼ੇਰੂ, ਸ਼ੇਰੂ। ਨਾ ਚੀਕੂ ਤਾਂ ਸਵਾਦ ਹੈ।
ਨਾ ਕੋਈ ਰੌਣਕ ਨਹੀਂ ਹੈ ਗੁਰਦੁਆਰੇ ਮਾ ਹਾਲ ਤਾਂ।
ਨਾ, ਹੁਣ ਭੂਆ।
ਬੰਦ ਕਰ ਦੋ।
ਯਾਰ ਕਿੱਥੇ ਜਾ ਹੁਆ, ਮੈਂ ਤਨੇ ਨਿਆਣਿਆਂ ਨੂੰ ਮੈਨੂੰ ਪਹਿਲਾਂ ਮੰਨੀ ਵੀ ਕਹੇ ਸੀ।
ਵੈਸੇ ਕਹਿ ਰਹੀ ਚੀਕੂ ਨਾ ਆੜੂ ਉਹ ਨਹੀਂ ਹੈ, ਖੱਟੇ ਨਹੀਂ ਹੈਗੇ, ਮਿੱਠੇ ਆ।
ਨਾ, ਵਧੀਆ ਹੈ।
ਨਹੀਂ, ਵੈਸੇ ਠੀਕ ਹੈ, ਹਮੇ ਵੀ ਇਹੋ ਜਿਹੇ ਖਾਏ ਆ ਪਹਿਲਾਂ, ਪਰ ਹੁਣ ਜ਼ਿਆਦਾ ਪੱਕ ਗਏ।